ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਅੱਜ ਜਿਹੜੀ ਗੱਲਬਾਤ ਕਰਾਂਗੇ ਕਿ ਡਾਊਨ ਟੂ ਅਰਥ ਦੀ ਇੱਕ ਨਿਊਜ਼ ਜਿਹੜੀ ਮੈਗਜ਼ੀਨ ਪਬਲਿਸ਼ ਹੁੰਦੀ ਆ, ਉਹ ਨਿਊਜ਼ ਪਬਲਿਸ਼ ਕਰਦੇ ਆ ਉਹ, ਉਹਦੇ ਵਿੱਚ 11 ਇੰਡੀਆ ਦੇ ਵਿੱਚ ਇਹੋ ਜਿਹੀਆਂ ਵੈਰਾਈਟੀਆਂ ਉਹਨਾਂ ਨੇ ਮੈਂਸ਼ਨ ਕੀਤੀਆਂ ਜਿਹੜੀ ਕਿ ਸਾਇਲੈਂਟ ਇਨਵੇਡਰਸ ਬੋਲਦੇ, ਜਿਹੜਾ ਕਿ ਸਾਡੇ ਬਾਇਓਲੋਜੀਕਲ ਰਿਜ਼ਰਵ ਹੈਗੇ ਆ, ਰਿਜ਼ਰਵ ਫੋਰੈਸਟ ਹੈਗੇ ਆ, ਸਾਡੇ ਵਾਈਲਡ ਲਾਈਫ ਸੈਂਚੁਰੀਆਂ ਹੈਗੀਆਂ, ਉਹਨਾਂ ਦੇ ਸਾਰਿਆਂ 'ਤੇ ਮਤਲਬ ਕਹਿਣ ਦਾ ਉਹਦੇ ਵਿੱਚ ਇਨਵੇਡ ਕਰ ਰਹੀਆਂ, ਉਹਦੇ ਵਿੱਚ ਹਮਲਾ ਕਰ ਰਹੀਆਂ ਤੇ ਉਹਨਾਂ ਦਾ ਆਪਣਾ ਕਬਜ਼ਾ ਕਰਦੀ ਜਾ ਰਹੀਆਂ। ਤਾਂ ਇਹਨਾਂ ਵਿੱਚੋਂ 11 ਸਪੀਸ਼ੀ ਜਿਹੜੀ ਇੰਡੀਆ ਵਿੱਚ ਨੋਟੀਫਾਈ ਕੀਤੀਆਂ ਡਾਊਨ ਟੂ ਅਰਥ ਮੈਗਜ਼ੀਨ ਵਾਲਿਆਂ ਨੇ, ਤਾਂ ਉਹਦੇ ਵਿੱਚੋਂ 3 ਸਪੀਸ਼ੀਜ਼ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਕਿ ਪੰਜਾਬ ਵਿੱਚ ਵੀ ਐਗਜ਼ਿਸਟ ਕਰਦੀਆਂ ਤੇ ਪੰਜਾਬ ਵਿੱਚ ਵੀ ਉਹ ਲਗਾਤਾਰ ਆਪਣੀਆਂ ਕਾਲੋਨੀਆਂ ਬਣਾਈ ਜਾ ਰਹੀਆਂ ਹੈਗੀਆਂ। ਅੱਜ ਆਪਾਂ ਉਸ ਬਾਰੇ ਗੱਲ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ ਤੇ ਉਹਦੇ ਵਿੱਚੋਂ ਪਹਿਲੀ ਜਿਹੜੀ ਵੈਰਾਈਟੀ ਹੈਗੀ ਆ ਸਾਡੀ ਜਿਹੜੀ ਵਿਲਾਇਤੀ ਕਿੱਕਰ ਹੈਗੀ ਆ, Prosopis juliflora ਨਾਮ ਉਹਦਾ, ਉਹਨੂੰ ਮਾਸਕਟ ਵੀ ਬੋਲ ਦਿੰਦੇ ਆ। ਇਹ ਜਿਹੜੀ ਵੈਰਾਈਟੀ ਬਾਰੇ ਗੱਲ ਕਰਾਂਗੇ, ਅਸੀਂ ਪਹਿਲਾਂ ਵੀ ਇੱਕ ਵੀਡੀਓ ਕ੍ਰੀਏਟ ਕੀਤੀ ਸੀ ਇਹਦੇ ਸਿੰਗਲ ਇਹਦੇ ਬਾਰੇ। ਤਾਂ ਇਹ ਇੱਕ ਅਗਰੈਸਿਵ ਕੋਲੋਨਾਈਜ਼ਰ ਆ, ਜਿਹੜੀ ਬਾਇਓਲੋਜੀਕਲ ਭਾਸ਼ਾ 'ਚ ਆਪਾਂ ਕਹਾਂਗੇ ਤੇ ਬਾਇਓਲੋਜੀਕਲ ਨਾਈਟਮੇਅਰ ਆ ਮਤਲਬ ਕਹਿਣ ਦਾ। ਤੇ ਇੱਕ ਟਰੀਜ਼ ਆਫ ਦਿੱਲੀ ਕਰਕੇ ਕਿਤਾਬ ਆ ਜਿਹਨੂੰ ਪ੍ਰਦੀਪ ਕ੍ਰਿਸ਼ਨ ਨੇ ਛਾਪਿਆ, ਤਾਂ ਉਹਨਾਂ ਨੇ ਇੱਕ ਬਿਗ ਡਿਜ਼ਾਸਟਰ ਕਿਹਾ, ਬਿਗ ਬਾਇਓਲੋਜੀਕਲ ਡਿਜ਼ਾਸਟਰ ਇਹ ਆਪਣੇ ਇੰਡੀਆ 'ਚ ਹੋਇਆ। ਜਿਹੜੀ ਵੈਰਾਈਟੀ ਹੈਗੀ ਇਹ ਜਿਹੜੇ ਵਿਲਾਇਤੀ ਕਿੱਕਰ ਆ, ਤੇ ਇਹ ਨੇਟਿਵ ਹੈਗੀ ਮੈਕਸੀਕੋ ਤੇ ਸਾਊਥ ਅਮਰੀਕਾ ਦੀ ਇਹ ਹੈਗੀ ਆ, ਉੱਥੋਂ ਆਈ ਵੈਰਾਈਟੀ ਆ। ਤੇ ਇੰਡੀਆ ਦੇ ਵਿੱਚ ਇਹਨੂੰ ਮਤਲਬ ਕਹਿੰਦਾ 1887 'ਚ ਲਿਆਂਦਾ ਗਿਆ ਮਤਲਬ, ਤਾਂ ਇਹ 1887 'ਚ ਇੰਡੀਆ 'ਚ ਆਈ ਤੇ ਇਹਨੂੰ ਫਿਰ ਹੌਲੀ ਹੌਲੀ ਸਪਰੈਡ ਕਰਨਾ ਸ਼ੁਰੂ, ਬੀਜਾਂ ਰਾਹੀਂ ਉਹਨੂੰ ਸਪਰੈਡ ਕੀਤਾ ਗਿਆ। ਤੇ ਜਿਹੜਾ ਇੰਡੀਆ ਦਾ Rann of Kutch ਹੈਗਾ, ਜਿਹੜਾ ਬਿਗੇਸਟ ਸਾਲਟ ਮਾਰਸ਼ ਆ ਜਿਹੜਾ ਦੁਨੀਆ ਦਾ, ਤਾਂ ਗੁਜਰਾਤ ਵਿੱਚ ਸਟੇਟ ਵਿੱਚ ਸਟੇਟ ਹੈਗਾ ਮਤਲਬ ਇਹ ਜਿਹੜਾ Rann of Kutch ਆ, ਉਹ ਸਾਲਟੀ ਮਾਰਸ਼ ਨੂੰ ਵੀ ਇਹਨੇ ਮਤਲਬ ਬਖਸ਼ਿਆ ਨਹੀਂ ਹੈਗਾ, ਉੱਥੇ ਵੀ ਬਹੁਤ ਵੱਡੇ ਸਕੇਲ 'ਤੇ ਇਹ ਮਤਲਬ ਕਹਿੰਦਾ ਫੈਲੀ ਹੋਈ ਹੈ ਇਹ। ਉਸ ਤੋਂ ਬਾਅਦ ਗੱਲ ਕਰੀਏ ਆਪਾਂ, ਇਹ ਅਰਾਵਲੀ ਹਿਲਜ਼ ਦਿੱਲੀ ਦੀਆਂ ਹੈਗੀਆਂ ਸਾਰੀਆਂ, ਉਹਦੇ ਵਿੱਚ ਵੀ ਇਹਨੇ ਕਬਜ਼ਾ ਕਰ ਲਿਆ ਹੌਲੀ ਹੌਲੀ ਕਰਕੇ, ਸਾਰੀਆਂ ਇਹ ਭਰੀਆਂ ਹੋਈਆਂ। ਤੇ ਇੱਕ ਡੈਕਨ ਪਲੇਟੂ ਆ ਸਦਰਨ ਇੰਡੀਆ ਵਿੱਚ, ਜਿਹੜਾ ਮਤਲਬ ਕਹਿੰਦਾ ਬਿਟਵੀਨ ਸਾਊਥ ਐਂਡ ਈਸਟਰਨ ਘਾਟ ਵਿੱਚ ਇਹ ਏਰੀਆ ਹੈਗਾ ਇਲਾਕਾ, ਉਹ 'ਚ ਵੀ ਇਹ ਮਤਲਬ ਕਹਿੰਦਾ ਫੈਲਦੀ ਤੁਰੀ ਜਾਂਦੀ ਆ। ਤੇ ਇੱਧਰਲੀਆਂ ਸਟੇਟਾਂ ਦੀ ਗੱਲ ਕਰੀਏ, ਪੰਜਾਬ ਵਿੱਚ ਵੀ ਇਹ ਸਾਰਾ ਆਲਮੋਸਟ ਸਾਡੇ ਜਿੰਨੇ ਵੀ ਵਾਈਲਡ ਲਾਈਫ ਸੈਂਚੁਰੀਆਂ ਹੈਗੀਆਂ, ਸਾਡੇ ਰਿਜ਼ਰਵ ਫੋਰੈਸਟ ਹੈਗਾ, ਸਾਰੇ ਇਹਨੇ ਭਰੇ ਪਏ ਆ। ਜਿੰਨੇ ਸਾਡੇ ਮਤਲਬ ਕਹਿੰਦਾ ਹਾਈਵੇ ਹੈਗੇ ਆ, ਉਹ ਉਹਨਾਂ ਵਿੱਚ ਵੀ ਕਾਫੀ ਜ਼ਿਆਦਾ ਅਮਾਊਂਟ 'ਚ ਹੈਗੀ ਆ। ਮਤਲਬ ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਾਡੇ ਜਿਹੜੇ ਮਿਲਟਰੀ ਕੰਟੋਨਮੈਂਟ ਜ਼ੋਨਸ ਹੈਗੇ ਆ, ਉਹ 'ਚ ਵੀ ਸਾਰੀ ਭਰੀ ਪਈ ਆ। ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਵਿੱਚ, ਜਿਹੜੀਆਂ ਸਾਂਝੀਆਂ ਜ਼ਮੀਨਾਂ, ਉਹਨਾਂ ਵਿੱਚ ਭਰੀਆਂ ਪਈਆਂ ਇਹ ਜਿਹੜੀ ਵੈਰਾਈਟੀ ਹੈਗੀ ਆ Prosopis juliflora। ਤਾਂ ਇਹਨੇ ਸਾਡੇ ਪੰਜਾਬ ਤੇ ਹਰਿਆਣੇ ਤੇ ਰਾਜਸਥਾਨ ਵਿੱਚ ਵੀ ਬਹੁਤ ਵੱਡੇ ਸਕੇਲ 'ਤੇ ਇਹਨੂੰ ਕਿਸੇ ਸਮੇਂ 'ਚ ਗਰੀਨਰੀ ਕਰਨ ਵਾਸਤੇ ਲਾਇਆ ਗਿਆ ਸੀ, ਉੱਥੇ ਵੀ ਇਹਨੇ ਮਤਲਬ ਕਹਿੰਦਾ ਆਪਦਾ ਕਬਜ਼ਾ ਹੈਗਾ ਜਿਹੜਾ ਬਹੁਤ ਵੱਡੇ ਲੈਵਲ 'ਤੇ ਕਰ ਚੁੱਕੀ ਆ। ਤਾਂ ਇਹ ਜਿਹੜੀ ਹੈਗੀ ਆ ਮਤਲਬ ਕਹਿਣ ਦਾ ਹੁਣ ਜਿਹੜਾ ਨੌਰਥ ਈਸਟ ਵਿੱਚ ਹਿਲਸ ਜਿਹੜੀ ਆ, ਉਹਦੇ ਵਿੱਚ ਲੋਅਰ ਜਿਹੜੀ ਆ, ਜਿਹੜਾ ਹਿਮਾਲਯਨ ਫੁੱਟ ਹਿਲਸ ਹੈਗੀ ਆ, ਉੱਥੇ ਵੀ ਆਪਣਾ ਮਤਲਬ ਕਹਿਣ ਦਾ ਕਬਜ਼ਾ ਜਿਹੜੇ ਆਪਦਾ ਇਹਦਾ ਕਬਜ਼ਾ ਜਮਾਉਣਾ ਸ਼ੁਰੂ ਕਰ ਦਿੱਤਾ ਹੈਗਾ। ਤੇ ਕਹਿਣ ਦਾ ਮਕਸਦ ਇਹ ਵੀ ਜਿਹੜੀ ਸਪੀਸ਼ੀਜ਼ ਹੈਗੀ ਆ ਇੰਨੀ ਕੁ ਖਤਰਨਾਕ ਤਰੀਕੇ ਨਾਲ ਆਪਣੇ ਇੰਡੀਆ ਦੇ ਉੱਤੇ ਕਬਜ਼ਾ ਕਰਦੀ ਤੁਰੀ ਜਾ ਰਹੀ ਆ, ਤਾਂ ਇਹਨੂੰ ਮਤਲਬ ਕਹਿਣ ਦਾ ਹੁਣ ਸਮਾਂ ਰੋਕਣ ਦਾ ਹੈਗਾ ਤੇ ਗਵਰਨਮੈਂਟ ਲੈਵਲ 'ਤੇ ਇਹਨੂੰ ਮਤਲਬ ਕਹਿੰਦਾ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰੋਕਣ ਦੀ।
ਅਰਾਵਲੀ ਹਿੱਲਸ ਵਿੱਚ ਵੀ ਜਿਹੜੀ ਸਰਕਾਰਾਂ ਵੱਲੋਂ ਉੱਥੇ ਵੀ ਕੁਛ ਐਕਸਪੈਰੀਮੈਂਟ ਲਗਾਏ ਗਏ ਆ। ਬਾਕੀ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਵਨ ਵਿਭਾਗ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਆਪਣੇ ਉਹਨੂੰ ਨੂੰ ਥੋੜ੍ਹਾ ਜਿਹਾ ਨੂੰ ਛਾਂਗ ਕੇ ਜਿਹੜੀ ਇਹ ਵਿਲਾਇਤੀ ਕਿੱਕਰ ਨੂੰ ਉਹਦੇ ਵਿੱਚ ਕੁਛ ਨੇਟਿਵ ਭਰੇ ਜਾ ਰਹੇ ਆ, ਤਾਂ ਉਹ ਵੀ ਕੋਸ਼ਿਸ਼ ਚੱਲ ਰਹੀ ਉਹਨਾਂ ਦੀ ਵੀ। ਅਤੇ ਬਾਕੀ ਸਾਡੀ ਫਾਊਂਡੇਸ਼ਨ ਰਾਊਂਡ ਗਲਾਸ ਵੱਲੋਂ ਵੀ ਅਸੀਂ ਪਿੰਡਾਂ ਦੇ ਵਿੱਚ ਜਿੱਥੇ ਕਾਰਜ ਕਰਦੇ ਜਾ ਰਹੇ ਹਾਂ, ਜਿੱਥੇ ਜੰਗਲ ਬਣਾਉਂਦੇ ਜਾ ਰਹੇ ਹਾਂ ਨੇਟਿਵ ਰੁੱਖਾਂ ਦੇ, ਉੱਥੇ ਜਿੱਥੇ ਵੀ ਇਹ ਪਾਈ ਜਾ ਰਹੀ ਉਹਨੂੰ ਕੱਢ ਕੇ ਅਤੇ ਫਟਾਫਟ ਉੱਥੇ ਅਸੀਂ ਨੇਟਿਵ ਭਰਦੇ ਜਾ ਰਹੇ ਅਤੇ ਉਹ ਜੰਗਲ ਦਾ ਰੂਪ ਧਾਰਨ ਕਰ ਰਿਹਾ ਹੈਗਾ ਜਗ੍ਹਾਵਾਂ ਜਿਹੜੀਆਂ ਹੈਗੀਆਂ। ਅਤੇ ਸਭ ਤੋਂ ਵੱਡਾ ਐਕਸਪੈਰੀਮੈਂਟ ਅਸੀਂ ਜਿਹੜਾ ਲਾ ਰਹੇ ਹਾਂ ਉਹ ਮਤਲਬ ਕਹਿੰਦਾ ਰੱਲਾ ਪਿੰਡ ਆ ਮਾਨਸਾ ਜ਼ਿਲ੍ਹੇ ਦਾ, ਉੱਥੇ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਕੇ ਮਨਰੇਗਾ ਅੰਡਰ ਅਸੀਂ ਪ੍ਰੋਜੈਕਟ ਉਲੀਕਿਆ। ਉਹਦੇ ਵਿੱਚ 4 ਕਿੱਲੇ ਜ਼ਮੀਨ ਜਿਹੜੀ ਹੈਗੀ ਆ, ਇੱਕ ਅਸੀਂ ਜੰਗਲ ਲਾਇਆ ਕੱਢ ਕੇ ਇਹਨੂੰ ਮਤਲਬ ਵਿਲਾਇਤੀ ਕਿੱਕਰ ਨੂੰ, 2 ਕਿੱਲਿਆਂ ਦਾ ਇੱਕ ਉੱਥੇ ਲੱਗਿਆ ਇਹਦਾ ਜੰਗਲ ਨੇਟਿਵ ਦਾ, ਇਹਨੂੰ ਕੱਢ ਕੇ, ਅਤੇ 3 ਕਿੱਲੇ ਹੋਰ ਹੈਗੇ ਜਿੱਥੇ ਅਸੀਂ ਹੋਰ ਕੱਢਿਆ ਇਹਨੂੰ, ਤਾਂ ਇਹ 150 ਕਿੱਲਾ ਜਿਹੜਾ ਹੈਗਾ ਉੱਥੇ ਉਹਨੂੰ ਕੱਢ ਕੇ ਪੂਰਾ, ਤਾਂ ਉਸ ਵਿੱਚ ਨੇਟਿਵ ਰੁੱਖਾਂ ਨੂੰ ਭਰਨਾ ਹੈਗਾ ਸੀ। ਮਤਲਬ ਇਹ ਅਸੀਂ ਇਹ ਬਿਗੇਸਟ ਐਕਸਪੈਰੀਮੈਂਟ ਲਾ ਰਹੇ ਹਾਂ। ਅਤੇ ਬਾਕੀ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਮਿਲਟਰੀ ਨਾਲ ਜਿਹੜੀ ਕੰਟੋਨਮੈਂਟ ਜ਼ੋਨਸ ਹੈਗੇ ਆ ਕੁਛ ਇਲਾਕਿਆਂ 'ਚ, ਅਸੀਂ ਪਟਿਆਲੇ 'ਚ ਗੱਲਬਾਤ ਚੱਲ ਰਹੀ, ਉੱਥੋਂ ਵੀ ਇਹਨੂੰ ਕੱਢ ਕੇ ਮਤਲਬ ਕਹਿਣ ਦਾ ਸਾਡੇ ਨੇਟਿਵ ਰੁੱਖ ਭਰੇ ਜਾਣਗੇ। ਤਾਂ ਇਹ ਜਿਹੜੀ ਪਹਿਲਾ ਇਨਵੇਡਰ ਸੀਗਾ, ਪਹਿਲਾ ਖਤਰਨਾਕ ਹਮਲਾਵਰ ਸੀ ਸਾਡੇ ਜਿਹੜੇ ਸਾਡੇ ਨੈਚੁਰਲ ਸਿਸਟਮ ਦੇ ਉੱਤੇ ਅਟੈਕ ਕੀਤਾ, ਜਿਹਨੂੰ ਕਿ ਬਾਇਓਲੋਜੀਕਲ ਨਾਈਟਮੇਅਰ ਵੀ ਕਿਹਾ ਮਤਲਬ ਕਹਿਣ ਦਾ। ਇੱਕ ਦੂਸਰੀ ਕਿਸਮ ਜਿਹੜੀ ਹੈਗੀ ਹੈ, ਇੱਕ Lantana camara ਕਰਕੇ ਜਿਹੜੀ ਵੈਰਾਈਟੀ ਹੈਗੀ ਆ, ਲੰਟਾਨਾ ਵੀ ਬੋਲ ਦਿੰਦੇ ਉਹਨੂੰ ਆਪਾਂ ਸਿੱਧੀ ਭਾਸ਼ਾ 'ਚ। ਤਾਂ ਜਿਹੜੀ ਹੈਗੀ ਆ ਇਹ ਨੇਟਿਵ ਹੈਗਾ ਸਾਊਥ ਅਮਰੀਕਾ ਦਾ ਵੀ, ਇਹਨੂੰ ਵੀ ਮਤਲਬ ਕਹਿਣ ਦਾ ਸਾਡੇ ਡੈਕੋਰੇਟਿਵ ਸ਼ਰਬ ਦੇ ਤੌਰ 'ਤੇ ਲਿਆਂਦਾ ਗਿਆ ਇੰਡੀਆ ਵਿੱਚ। ਇਹ 1809 'ਚ ਇੰਡੀਆ 'ਚ ਲਿਆਂਦਾ ਇਹਨੂੰ। ਤਾਂ ਇਹਨੇ ਵੀ ਜਿਹੜਾ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਆਪਣਾ ਜਿਹੜਾ ਕਬਜ਼ਾ ਕਰਦੀ ਤੁਰੀ ਜਾਂਦੀ ਹੈ। ਇਹ ਸਾਡਾ ਹੈਗਾ ਨੀਲਗਿਰੀ ਬਾਇਓਸਫੀਅਰ ਰਿਜ਼ਰਵ ਹੈਗਾ ਤਾਮਿਲਨਾਡੂ ਦੇ ਵਿੱਚ, ਕਰਨਾਟਕਾ ਤੇ ਕੇਰਲਾ ਦਾ ਇੱਕ ਸਾਂਝਾ ਇੱਕ ਸਿਸਟਮ ਹੈਗਾ। ਇਹ largest protected forest in India ਵਿੱਚ ਹੈਗਾ। ਇਹ ਤਿੰਨੇ ਜਿਹੜੇ ਸਟੇਟਾਂ ਵਿੱਚ ਇਹ ਜਾਂਦਾ ਹੈਗਾ, ਐਡਾ ਵੱਡਾ ਫੋਰੈਸਟ ਹੈਗਾ ਮਤਲਬ, ਅਤੇ ਬਹੁਤ ਵੱਡਾ ਇਹ ਜ਼ੋਨ ਆ ਜਿਹੜਾ ਕਿ ਪ੍ਰੋਟੈਕਸ਼ਨ ਦਿੱਤਾ ਹੋਇਆ ਇੰਡੀਅਨ ਸਰਕਾਰ ਵੱਲੋਂ। ਤਾਂ ਇਹ ਜਿਹੜਾ ਵੈਸਟਰਨ ਘਾਟ ਦਾ ਸਾਊਥ ਇੰਡੀਆ ਵਿੱਚ ਇਲਾਕਾ ਹੈਗਾ, ਨੀਲਗਿਰੀ ਬਾਇਓਸਫੀਅਰ ਰਿਜ਼ਰਵ ਜਿਹੜਾ ਹੈਗਾ, ਇਹ ਵੀ ਮਤਲਬ ਕਹਿੰਦਾ ਇਹ ਜਿਹੜੀ Lantana camara ਨਾਲ ਭਰਦਾ ਤੁਰਿਆ ਜਾ ਰਿਹਾ, ਮਤਲਬ ਇਹਨੇ ਜਿਹੜਾ ਇਹਦਾ ਜਿਹੜਾ ਕਬਜ਼ਾ ਹੈਗਾ ਇਸ ਲੰਟਾਨਾ ਵੱਲੋਂ ਬਹੁਤ ਖਤਰਨਾਕ ਤਰੀਕੇ ਨਾਲ ਤੁਰੀ ਜਾ ਰਹੀ ਅੱਗੇ। ਤਾਂ ਉਦੋਂ ਬਾਅਦ ਸੈਂਟਰਲ ਇੰਡੀਆ ਦੇ ਹਾਈਲੈਂਡ ਹੈਗੇ, ਹਿਮਾਲਯਨ ਫੁੱਟ ਹਿਲਸ ਹੈਗੇ ਆ। ਜਿਵੇਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਫੁੱਟ ਹਿੱਲ ਦੀ ਗੱਲ ਕਰੀਏ ਆਪਾਂ, ਜਿਹੜੇ ਸਾਡਾ ਰੋਪੜ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਇੱਧਰ ਇਲਾਕਾ ਹੈਗਾ, ਇਹਦੇ ਵਿੱਚ ਇਹ ਮੈਕਸੀਮਮ ਲੰਟਾਨਾ ਜਿਹੜਾ ਹੈਗਾ ਨੈਚੁਰਲ ਤਰੀਕੇ ਨਾਲ ਇਹ ਅੱਗੇ ਫੈਲਦਾ ਤੁਰਿਆ ਜਾਂਦਾ ਹੈਗਾ। ਇਹ ਸਾਡੇ ਇੱਧਰ ਅਸੀਂ ਜਦੋਂ ਅਸੀਂ ਹਜੇ ਕੰਮ ਨਹੀਂ ਸ਼ੁਰੂ ਕੀਤਾ ਇਸ ਫੁੱਟ ਹਿੱਲ ਦੇ ਉੱਤੇ, ਜਦੋਂ ਅਸੀਂ ਇਸ ਇਲਾਕੇ ਵਿੱਚ ਹੁਸ਼ਿਆਰਪੁਰ, ਰੋਪੜ ਇਸ ਇਲਾਕੇ ਵਿੱਚ ਕੰਮ ਕਰਾਂਗੇ ਤਾਂ ਕੋਸ਼ਿਸ਼ ਕਰਾਂਗੇ ਇਹਨੂੰ ਵੀ ਆਪਾਂ ਮਤਲਬ ਜਿਵੇਂ ਵਿਲਾਇਤੀ ਕਿੱਕਰ ਨੂੰ ਕੱਢ ਰਹੇ ਹਾਂ ਆਪਾਂ ਅਤੇ ਨੇਟਿਵ ਰੁੱਖਾਂ ਨਾਲ ਭਰ ਰਹੇ ਹਾਂ, ਤਾਂ ਇਸ ਦਾ ਵੀ ਜਿਹੜਾ ਖਤਰਾ ਹੈਗਾ ਸਾਡੇ ਹਿਲਸ ਵਿੱਚ, ਜਿਹੜਾ ਫੁੱਟ ਹਿਲਸ ਹੈਗੇ ਹਿਮਾਲਿਆ ਦੀਆਂ, ਉਹਦੇ ਵਿੱਚੋਂ ਕੋਸ਼ਿਸ਼ ਕਰਾਂਗੇ ਇਹਨੂੰ ਕੱਢ ਕੇ ਆਪਾਂ ਨੇਟਿਵ ਜਿੰਨੇ ਵੀ ਅਸੀਂ ਲਾ ਪਾਏ ਉਸ ਇਲਾਕੇ ਦੇ, ਉਹ ਆਪਾਂ ਸ਼ੁਰੂ ਕਰਾਂਗੇ। ਤਾਂ ਇਸ ਜਿਹੜਾ ਹੈਗਾ ਇਹ ਵੀ ਇੱਕ ਬਹੁਤ ਵੱਡੇ ਸਕੇਲ 'ਤੇ ਜਿਹੜਾ ਦੋ ਵੈਰਾਈਟੀਆਂ ਵਿੱਚੋਂ, ਤਿੰਨ ਵੈਰਾਈਟੀਆਂ ਪੰਜਾਬ ਦੀਆਂ ਵਿੱਚੋਂ ਇਹ ਖਤਰਾ ਪੈਦਾ ਕਰਦਾ ਤੁਰਿਆ ਜਾ ਰਿਹਾ ਹੈਗਾ। ਉਸ ਤੋਂ ਬਾਅਦ ਜੇ ਆਪਾਂ ਤੀਜੀ ਵੈਰਾਈਟੀ ਦੀ ਗੱਲ ਕਰੀਏ ਆਪਾਂ, ਇੱਕ ਪਾਰਥੀਨੀਅਮ ਕਰਕੇ ਹੈਗੀ ਆ, ਪਾਰਥੀਨੀਅਮ ਹਿਸਟੈਰੋਫੋਰਸ ਕਰਕੇ ਹੈਗਾ, ਜਿਹਨੂੰ ਆਪਾਂ ਕਾਂਗਰਸ ਘਾਹ ਬੋਲ ਦਿੰਦੇ ਹਾਂ। ਤਾਂ ਇਹਨੇ ਵੀ ਬਹੁਤ ਵੱਡੇ ਸਕੇਲ 'ਤੇ ਸਾਡਾ ਜਿਹੜਾ ਫੈਲਦੀ ਤੁਰੀ ਜਾ ਰਹੀ ਹੈਗੀ ਹੈ ਇਹ ਕਾਂਗਰਸ ਘਾਹ ਹੈ ਜਿਹੜਾ।
ਇਹ ਵੀ ਇੱਕ ਪੋਇਜ਼ਨਸ ਵੀਡ ਆ ਜਿਹੜੇ ਇੰਡੀਆ ਵਿੱਚ 1954 ਵਿੱਚ ਇੰਟਰੋਡਿਊਸ ਹੋਈ, ਕਿਉਂਕਿ ਇਹ ਕਣਕ ਦੇ ਬੀਜਾਂ ਨਾਲ ਐਜ਼ ਏ ਕੰਟੈਮੀਨੇਟ ਇੱਥੋਂ ਬੀਜ ਦੇ ਰੂਪ ਵਿੱਚ ਆਈ। ਉੱਥੇ ਵਿੱਚ ਕਣਕ ਦੇ ਬੀਜਾਂ ਨਾਲ ਇਹ ਜਿਹੜਾ ਇਹਦਾ ਬੀਜ ਤੁਰ ਕੇ ਆ ਗਿਆ ਤੇ ਇੰਨਾ ਕੁ ਹੁਣ ਇਹ ਹਾਨੀਕਾਰਕ ਹੋ ਚੁੱਕਿਆ ਇੰਡੀਆ ਵਿੱਚ, ਤੇ ਇਹਨੇ ਮਤਲਬ ਕਹਿੰਦਾ ਬਹੁਤ ਵੱਡੇ ਸਕੇਲ ਤੇ ਆਪਣੇ ਆਪ ਨੂੰ ਮਤਲਬ ਫੈਲਾਉਂਦੀ ਤੁਰੀ ਜਾ ਰਹੀ ਹੈ। ਸੀਡ ਵੀ ਹਰ ਹਰ ਟਾਈਮ ਮਤਲਬ ਹਵਾ 'ਚ ਵੀ ਰਹਿੰਦਾ ਹੈਗਾ, ਮਤਲਬ ਕਾਫੀ ਵਾਇਬਲ ਹੈਗਾ, ਬਹੁਤ ਲੰਬੀ ਵਾਇਬਿਲਿਟੀ ਹੈਗੀ ਇਹਦੀ ਮਤਲਬ ਕਹਿਣ ਦਾ। ਤਾਂ ਇਹ ਜਿਹੜਾ ਮੇਜਰ ਜਿਹੜਾ ਹੈਗਾ ਇਹ ਖਤਰਾ ਜਿਹੜਾ ਪੈਦਾ ਕਰ ਸਾਡੇ ਐਗਰੋ ਜਿਹੜੇ ਪੈਸਟੋਰਲ ਰੀਜਨ ਹੁੰਦੇ, ਜਿਹੜੇ ਕਿਸਾਨਾਂ ਦੇ ਨਾਲ ਜ਼ਮੀਨਾਂ ਦੇ ਵੱਟਾਂ ਜਾਂਦੀਆਂ ਹੈਗੀਆਂ, ਚਾਹੇ ਉਹ ਸੜਕ ਕੰਢੇ ਜ਼ਮੀਨ ਜਾ ਰਹੀ ਹੈ, ਕਿਤੇ ਵੀ ਜਾ ਰਹੀ ਆ, ਉੱਥੇ ਇਹ ਮਤਲਬ ਕਹਿੰਦਾ ਆਮ ਹੀ ਉੱਗੀ ਰਹਿੰਦੀ ਹੈ ਕਾਂਗਰਸ ਘਾਹ ਜਿਹੜੀ ਹੈਗੀ ਆ। ਉਸ ਤੋਂ ਬਾਅਦ ਰਿਵਰ ਬੈਂਕਸ ਹੁੰਦੇ ਜਿਹੜੇ ਨਦੀਆਂ ਦੇ ਕਿਨਾਰੇ ਹੁੰਦੇ ਆ, ਉੱਥੇ ਜਿਹੜੇ ਹੋ ਗਏ ਜਾਂ ਛੱਪੜ ਹੋ ਗਏ, ਇਹੋ ਜਿਹੇ ਇਲਾਕੇ ਹੋ ਗਏ, ਜਾਂ ਕੋਈ ਮਤਲਬ ਕਹਿੰਦਾ ਡਰੇਨ ਜਾਂ ਡਰੇਨਾਂ ਦੇ ਕੰਢੇ ਬਹੁਤ ਵੱਡੇ ਲੈਵਲ ਦੀ ਇਹ ਜਿਹੜੀ ਕਾਂਗਰਸ ਘਾਹ ਪਾਈ ਜਾਂਦੀ ਹੈ। ਤਾਂ ਇਹ ਜਿਹੜਾ ਹੈਗਾ ਉਦੋਂ ਵੱਧ ਖਤਰਾ ਇਹ ਹੈਗਾ ਜਦੋਂ ਆਪਣੇ ਹੁਣ ਕੀ ਹੋ ਰਿਹਾ ਵੀ ਲੇਬਰ ਦੀ ਕਮੀ ਪੰਜਾਬ ਵਿੱਚ ਹਮੇਸ਼ਾ ਰਹਿੰਦੀ ਹੈ, ਪੰਜਾਬ ਵਿੱਚ ਇਹਦਾ ਵੱਧ ਖਤਰਾ ਹੈਗਾ, ਕਿਉਂਕਿ ਇਹਨੂੰ ਅਸੀਂ ਮਾਰਨ ਵਾਸਤੇ ਮਤਲਬ ਕਹਿਣ ਦਾ ਹਰ ਟਾਈਮ ਸਪਰੇਅ ਦੀ ਵਰਤੋਂ ਕਰਦੇ ਹਾਂ, ਜਿਹੜੀ ਕਿ ਰਾਊਂਡ ਅਪ ਸਪਰੇਅ ਆਉਂਦੀ ਆ। ਉਹ ਰਾਊਂਡ ਅਪ ਦੇ ਵੱਡੇ ਵੱਡੇ ਨੁਕਸਾਨ ਆਪਾਂ ਆਲਰੇਡੀ ਬਹੁਤ ਸਾਰੀ ਰਿਪੋਰਟਾਂ ਪੜ੍ਹਦੇ ਹੈਗੇ ਆ ਵੀ ਰਾਊਂਡ ਅਪ ਦੇ ਕਿੰਨੇ ਨੁਕਸਾਨ ਆ ਸਾਡੀ ਸਿਹਤ ਦੇ ਉੱਤੇ, ਬੜਾ ਰਿਪਰੋਡਕਟਿਵ ਸਿਸਟਮ ਵਿੱਚ ਬੜਾ ਉੱਤੇ ਇਫੈਕਟ ਪਾ ਰਿਹਾ। ਤੇ ਜਿੰਨਾ ਇਹ ਘਾਹ ਹੋਊਗਾ ਉਨਾ ਹੀ ਸਾਡਾ ਮਤਲਬ ਕਹਿਣ ਦਾ ਇਹ ਰਾਊਂਡ ਅਪ ਸਾਨੂੰ ਵਰਤਣੀ ਪੈ ਰਹੀ ਹੈ, ਕਿਉਂਕਿ ਲੇਬਰ ਦੀ ਕਮੀ ਹੈਗੀ ਹੈ ਪੰਜਾਬ ਵਿੱਚ, ਤੇ ਉਹ ਅੱਜ ਕੱਲ੍ਹ ਜਿਹੜੇ ਥੋੜ੍ਹੇ ਲੋਕ ਆ ਮਿਹਨਤ ਕਰਨਾ ਘੱਟ ਕਰਦੇ ਹੈਗੇ, ਉਹਨੂੰ ਆਪਣਾ ਖੁਰਪਿਆਂ ਨਾਲ ਨਹੀਂ ਕੱਢਦੇ। ਪਰ ਇਹਦਾ ਇੱਕ ਹੋਰ ਤਰੀਕਾ ਹੈਗਾ ਵੀ ਇਹਨੂੰ ਸੀਡ ਆਉਣ ਤੋਂ ਪਹਿਲਾਂ ਉਹਨੂੰ ਪੁੱਟਿਆ ਜਾਵੇ, ਮਤਲਬ ਕਹਿੰਦਾ ਹੱਥਾਂ ਨਾਲ ਪੁੱਟਿਆ ਜਾਵੇ ਤਾਂ ਕਿ ਇਹਦਾ ਜਿਹੜਾ ਅੱਗੇ ਸੀਡ ਜਿਹੜਾ ਸਪਰੈਡ ਨਾ ਕਰ ਪਾਵੇ। ਤਾਂ ਇਹ ਤਿੰਨ ਸਪੀਸ਼ੀਆਂ ਸੀਗੀਆਂ, 11 ਸਪੀਸ਼ੀਆਂ ਜਿਹੜੀ ਖਤਰਨਾਕ ਵਿੱਚੋਂ ਜਿਹੜੀ ਅਸੀਂ ਅੱਜ ਡਿਸਕਸ ਕੀਤਾ। ਤਾਂ ਇਸ 'ਤੇ ਸਾਨੂੰ ਮੰਥਨ ਕਰਨ ਦੀ ਲੋੜ ਆ ਸਭ ਨੂੰ। ਇੱਕ ਤਾਂ ਵਿਲਾਇਤੀ ਕਿੱਕਰ ਹੈਗੀ ਹੈ, ਇੱਕ Lantana camara ਹੈਗੀ ਹੈ, ਇੱਕ ਸਾਡਾ ਇਹ ਕਾਂਗਰਸ ਗਰਾਸ ਹੈਗਾ। ਇਹ ਤਿੰਨ ਸਪੀਸ਼ੀਆਂ ਜਿਹੜੀਆਂ ਹੈਗੀਆਂ ਤੇ ਪੰਜਾਬ ਲਈ ਹਰ ਟਾਈਮ ਖਤਰਾ ਮੰਡਰਾਉਂਦਾ ਰਹਿੰਦਾ। ਆਲਰੇਡੀ ਸਾਨੂੰ ਬਹੁਤ ਵੱਡੇ ਲੈਵਲ 'ਤੇ ਲੋਸ ਹੋ ਚੁੱਕਿਆ ਇਹਨਾਂ ਤਿੰਨ ਸਪੀਸ਼ੀਆਂ ਨਾਲ, ਤੇ ਸਾਨੂੰ ਇਹਨੂੰ ਜਿਹੜਾ ਕੰਟਰੋਲ ਕਰਨ ਦੇ ਮੈਯਰ ਇਮੀਡੀਏਟਲੀ ਸਟੈਪ ਚੱਕਣੇ ਪੈਣੇ। ਜਿੱਥੇ ਵੀ ਇਹ ਹੁਣ ਕੰਡੀ ਬੈਲਟ 'ਚ ਪਾਇਆ ਜਾਂਦਾ Lantana camara, ਉੱਥੋਂ ਵੀ ਕੱਢਣਾ ਪੈਣਾ। ਜਿਹੜੀ ਵਿਲਾਇਤੀ ਕਿੱਕਰ ਸਾਡੇ ਪਲੇਨ ਇਲਾਕਿਆਂ ਨੂੰ ਖਤਰਾ ਪੈਦਾ ਕੀਤਾ, ਉਹਨੂੰ ਵੀ ਮਤਲਬ ਕਰਨਾ ਪੈਣਾ ਖਤਮ। ਤੇ ਇਸੇ ਤਰ੍ਹਾਂ ਕਾਂਗਰਸ ਗਰਾਸ 'ਤੇ ਵੀ ਆਪਾਂ ਨੂੰ ਕੰਟਰੋਲ ਕਰਨਾ ਪੈਣਾ, ਉਹਨੂੰ ਮਤਲਬ ਕਹਿੰਦਾ ਜੜ੍ਹਾਂ ਪੁੱਟ ਕੇ ਸਾਰਾ ਸਿਸਟਮ ਆਪਾਂ ਨੂੰ ਕਰਨਾ ਪੈਣਾ, ਤਾਂ ਕਿ ਜਿਹੜੀ ਪੰਜਾਬ ਦੀ ਧਰਤੀ ਹੈਗੀ ਆ ਇਹਨਾਂ ਸਾਇਲੈਂਟ ਇਨਵੇਡਰਾਂ ਤੋਂ ਬਚ ਸਕੇ। ਤੇ ਸਾਡੇ ਇਹਦਾ ਹੱਲ ਇਹੀ ਹੈਗਾ ਵੀ ਜਿਹੜੀਆਂ ਰੁੱਖ ਹੈਗੇ ਸਾਨੂੰ ਨੇਟਿਵ ਪ੍ਰਮੋਟ ਕਰਨੇ ਪੈਣੇ ਆ। ਜਿੰਨੇ ਸਾਡੇ ਰੁੱਖ ਨੇਟਿਵ ਲੱਗੇ ਹੋਣਗੇ, ਉਨਾ ਹੀ ਇਹਨਾਂ ਜਿਹੜੀਆਂ ਸਪੀਸ਼ੀਆਂ ਦਾ ਖਤਰਾ ਜਿਹੜਾ ਘੱਟ ਰਹੂਗਾ। ਆਓ ਸਰ ਰਲ ਮਿਲ ਕੇ ਇਕੱਠੇ ਹੋਈਏ ਪੰਜਾਬ ਦੀ ਧਰਤੀ ਨੂੰ ਫੇਰ ਦੁਬਾਰਾ ਕਹਿ ਰਿਹਾ, ਨੇਟਿਵ ਰੁੱਖਾਂ ਦੀ ਲੋੜ ਆ, ਵਿਰਾਸਤੀ ਰੁੱਖਾਂ ਦੀ, ਉਹਨਾਂ ਨੂੰ ਲਾ ਕੇ ਆਪਾਂ ਭਰਪਾਈ ਕਰ ਸਕਦੇ ਹਾਂ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।